ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Minder Biria ਤੇ ਅੱਜ ਅਸੀਂ ਆਏ ਹਾਂ ਜੀ ਡੱਬਵਾਲੀ ਮੰਡੀ ਤੇ। ਇਹ ਮੰਡੀ ਜੀ ਹਰ ਐਤਵਾਰ ਲੱਗਦੀ ਹੈਗੀ।
ਪਿੱਛੇ ਹੋਏ ਬਾਊ ਜੀ।
ਡੱਬਵਾਲੀ ਮੰਡੀ ਹਰਿਆਣੇ ਤੇ ਪੰਜਾਬ ਦੇ ਬਿਲਕੁਲ ਬਾਰਡਰ ਦੇ ਉੱਤੇ ਲੱਗਦੀ ਹੈ ਤੇ ਇੱਥੇ ਹਰ ਤਰ੍ਹਾਂ ਦੀ ਨਸਲ ਦੀਆਂ ਮੱਝਾਂ ਗਾਵਾਂ ਆਪਾਂ ਨੂੰ ਮਿਲ ਸਕਦੀਆਂ ਨੇ। ਬਹੁਤ ਸਾਰੇ ਲੋਕ ਆ ਜਿਹੜੇ ਇੱਥੇ ਬਹੁਤ ਚੰਗੇ ਤਰ੍ਹਾਂ ਵਪਾਰ ਕਰਦੇ ਨੇ, ਪਸ਼ੂ ਲੈ ਕੇ ਆਉਂਦੇ ਨੇ, ਵੇਚਦੇ ਨੇ ਤੇ ਬਹੁਤ ਸੋਹਣੀਆਂ ਨਸਲ ਦੀਆਂ ਮੱਝਾਂ ਇੱਥੇ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ। ਤੇ ਆਹ ਦੇਖੋ ਜੀ, ਬਿਲਕੁਲ ਜੈਡ ਬਲੈਕ ਮੱਝ ਹੈ ਤੇ ਸੂਈ ਹੋਈ ਹੈ ਜੀ।
ਇੱਕ ਪੱਚੀ।
ਆਜੋ ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆਂਗੇ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ। ਆਸ਼ੂਪੁਰੀ ਜੀ।
ਆਸ਼ੂਪੁਰੀ। ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਫਿਰੋਜ਼ਪੁਰ ਤੋਂ ਜੀ।
ਫਿਰੋਜ਼ਪੁਰ ਤੋਂ। ਅੱਜ ਬਾਈ ਕੀ ਲੈ ਕੇ ਆਏ ਹੋ ਇੱਥੇ?
ਮੱਝਾਂ ਹੀ ਲੈ ਕੇ ਆਏ ਜੀ।
ਮੱਝਾਂ ਲੈ ਕੇ ਆਏ ਹੋ। ਆਹੀ ਜੀ ਆਪਣੀ ਮੱਝ?
ਹਾਂਜੀ, ਦੋ ਲੈ ਕੇ ਆਏ ਜੀ।
ਦੋ ਲੈ ਕੇ ਆਏ ਹੋ।
ਹਾਂਜੀ।
ਆਇਓ ਅੱਗੇ ਆਇਓ ਬਾਈ। ਇੱਥੇ ਮੱਝ ਦੀ ਬਾਈ ਡਿਟੇਲ ਬਾਰੇ ਦੱਸੋ।
ਤੇ ਮੋਰਾ ਦੀ ਹੈ ਮੱਝ ਜੀ, ਦੂਜੇ ਸੂਏ ਝੋਟੀ ਹੈ ਜੀ।
ਦੂਜੇ ਸੂਏ ਝੋਟੀ ਹੈ, ਮੋਰਾ ਨਸਲ ਦੀ ਮੱਝ ਹੈਗੀ ਇਹ।
ਹਾਂਜੀ, ਛੇ ਦਿਨ ਹੋਏ ਜੀ ਸੂਈ ਨੂੰ।
ਛੇ ਦਿਨ ਹੋਏ ਆ। ਮਗਰ ਕੀ ਹੈ ਜੀ ਇਹਦੇ?
ਮਗਰ ਕੱਟਾ ਹੈ ਜੀ।
ਕੱਟਾ।
ਹਾਂਜੀ, ਇਹ ਵੀ ਮੋਹਰਾ ਦਾ ਹੀ ਹੈ ਪਿੱਛੇ।
ਦੇਖੋ ਦੋਸਤੋ, ਬਹੁਤ ਅੱਛਾ ਮੋਹਰਾ ਨਸਲ ਦਾ ਹੀ ਹੈ ਜੀ ਕੱਟਾ।
ਹਾਂਜੀ ਹਾਂਜੀ।
ਬਹੁਤ ਵਧੀਆ ਨਸਲ ਦੀ ਮੱਝ ਹੈ ਜੀ, ਮੋਹਰਾ ਨਸਲ ਦਾ ਹੀ ਕੱਟਾ ਹੈਗਾ। ਤੇ ਕਿੰਨੇ ਦਿਨ ਹੋਏ ਵੀਰੇ ਸੂਈ ਨੂੰ?
ਦੂਸਰਾ ਸੂਆ ਹੈ ਜੀ, ਛੇ ਦਿਨ ਹੋ ਗਏ ਅੱਜ ਸੂਈ ਨੂੰ।
ਛੇ ਦਿਨ ਹੋਏ ਸੂਈ ਨੂੰ।
ਹਾਂਜੀ।
ਠੀਕ ਹੈ। ਦੁੱਧ ਕਿੰਨਾ ਬਾਈ ਥੱਲੇ?
ਦੁੱਧ ਹਾਲੇ ਤਾਂ ਬਾਈ ਬਾਰਾਂ ਕੁ ਲੀਟਰ ਹੈਗਾ ਦੁੱਧ, ਪੰਦਰਾਂ ਕਿਲੋ ਚਵਾ ਦੇਗੀ।
ਠੀਕ ਹੈ।
ਹਾਂਜੀ।
ਤੇ ਕਿੰਨੇ ਦਿਨ ਦੀ ਵੀਰੇ ਹੋ ਗਈ ਇਹ?
ਅੱਜ ਇਹਨੂੰ ਛੇਵਾਂ ਦਿਨ ਹੋਇਆ ਜੀ ਸੂਈ।
ਠੀਕ ਹੈ। ਤੇ ਬਾਈ ਇਹਦਾ ਰੇਟ?
ਰੇਟ ਬਾਈ ਇੱਕ ਵੀਹ ਕਰਦੇ ਆ ਜੀ।
ਇੱਕ ਵੀਹ।
ਹਾਂਜੀ,
ਠੀਕ ਹੈ। ਵੀਰ ਹੋਰੀ ਕਹਿੰਦੇ ਵੀ ਛੇ ਦਿਨ ਹੋਏ ਆ ਮੱਝ ਸੂਈ ਨੂੰ ਤੇ ਇੱਕ ਲੱਖ ਵੀਹ ਹਜ਼ਾਰ ਰੁਪਈਆ ਮੱਝ ਦਾ ਰੇਟ ਹੈ ਜੀ।
ਹੋ ਜੂ ਮਾਨਤਾਨ ਹੋ ਜੂ ਮੌਕੇ ਤੇ।
ਜੈਡ ਬਲੈਕ ਮੱਝ ਹੈ, ਬਹੁਤ ਸੋਹਣੀ, ਥਣਾ ਥੁਣਾ ਦੀ ਓਕੇ ਆ ਤੇ ਪੰਦਰਾਂ ਲੀਟਰ ਦੁੱਧ ਹੈਗਾ ਗਾ ਇਹਦੇ ਥੱਲੇ। ਤੇ ਵੀਰ ਹੋਰੇ ਕਹਿੰਦੇ ਵੀ ਮੌਕੇ ਤੇ ਮਾਨਤਾਨ ਵੀ ਹੋ ਜਾਊਗਾ। ਤੇ ਬਾਈ ਜੀ ਇੱਕ ਵਾਰੀ ਨੰਬਰ ਬੋਲ ਦਿਓ ਆਪਣਾ,
ਅਠਾਨਵੇਂ ਪੰਜ ਬਵੰਜਾ ਉਨੱਤੀ ਸੱਤ ਅਠਾਨਵੇਂ,
ਇੱਕ ਵਾਰੀ ਹੋਰ ਬੋਲ ਦਿਓ ਵੀਰੇ।
ਅਠਾਨਵੇਂ ਪੰਜ ਬਵੰਜਾ ਉਨੱਤੀ ਸੱਤ ਅਠਾਨਵੇਂ।
ਕਿਸੇ ਵੀ ਹਾਂ ਵੀਰ ਭਾਈ ਨੇ ਕਿਸੇ ਮੱਝ ਲੈਣੀ ਹੋਵੇ ਤਾਂ ਵੀਰ ਹੋਰਾਂ ਨਾਲ ਕੰਟੈਕਟ ਕਰ ਸਕਦਾ ਗਾ। ਨੰਬਰ ਬਾਈ ਹੋਰਾਂ ਨੇ ਦੱਸ ਚੁੱਕੇ ਨੇ ਆਪਣਾ। ਠੀਕ ਹੈ। ਬਹੁਤ ਸੋਹਣੀ ਮੱਝ ਹੈ ਜੀ, ਤੰਦਰੁਸਤ ਕੱਟਾ ਹੈਗਾ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਮੱਝ ਦੇ ਵਿੱਚ, ਬਿਲਕੁਲ ਤੰਦਰੁਸਤ ਮੱਝ ਹੈਗੀ। ਇਹ ਆਪਣਾ ਬਾਈ ਡੇਅਰੀ ਦਾ ਕੰਮ ਹੈ ਕਿ ਵੈਸੇ ਸੇਲ ਪਰਚੇਜ ਦਾ ਹੀ ਕਰਦੇ ਹੋ?
ਸੇਲ ਪਰਚੇਜ਼ ਦਾ ਜੀ ਵਪਾਰ ਜੀ।
ਸੇਲ ਪਰਚੇਜ ਦਾ। ਤੇ ਬਾਈ ਇੱਥੇ ਆਏ ਮੰਡੀ ਆਉਣੇ ਹੋ?
ਹਾਂਜੀ ਹਾਂਜੀ, ਆਏ ਮੈਂ।
ਠੀਕ ਹੈ। ਇੱਥੇ ਦਾ ਬਈ ਮਾਹੌਲ ਬਾਰੇ ਤਾਂ ਕੁਝ ਦੱਸ ਸਕਦੇ ਹੋ ਵੀ ਕਿੱਦਾਂ ਦਾ ਮਾਹੌਲ ਹੈਗਾ?
ਠੀਕ ਹੈ, ਚੰਗਾ ਮੋਲ, ਵਧੀਆ ਵੇਖਦੇ।
ਵਧੀਆ ਪਸ਼ੂ ਵਿਕ ਜਾਂਦਾ ਹੈਗਾ। ਤੇ ਇੱਥੇ ਵੇਚਣ ਹੀ ਆਉਣਾ ਕਿ ਇੱਥੋਂ ਲੈ ਵੀ ਜਾਂਦੇ ਹੋ?
ਵੇਚਣ ਹੀ ਆਈ ਦੀਆਂ, ਲੈ ਵੀ ਲਈਦੀ ਕਿਸੇ ਵੇਲੇ।
ਜਾਣੀ ਕਿ ਜੇ ਕੋਈ ਆਪਾਂ ਨੂੰ ਚੰਗੀ ਨਸਲ ਦੀ ਤੇ ਭਾਅ ਹੇਠ ਮਿਲੇ ਤਾਂ ਆਪਾਂ ਮੱਝ ਲੈ ਵੀ ਜਾਂਦੇ ਆ।
ਚੰਗੀ ਨਸਲ ਦੀ ਤੇ ਮਿਲ ਜੇ ਮੱਝ ਲੈ ਲਈ ਦੀ। ਹਾਂਜੀ ਹਾਂਜੀ, ਦੁੱਧ ਵਾਲਾ ਪਸ਼ੂ ਮਿਲ ਜੇ ਲੈ ਜੀਦਾ।
ਠੀਕ ਹੈ, ਠੀਕ ਹੈ। ਘਰੇ ਬਈ ਆਪਣੇ ਹੋਰ ਵੀ ਹੈਗੀਆਂ ਕਿ?
ਹੈਗੀਆਂ ਹੈਗੀਆਂ।
ਠੀਕ ਹੈ, ਠੀਕ ਹੈ। ਸੋ ਦੋਸਤੋ, ਕਿਸੇ ਨੇ ਵੀ ਮੱਝ ਲੈਣੀ ਹੋਵੇ ਜਾਂ ਵੇਚਣੀ ਹੋਵੇ ਤਾਂ ਬਾਈ ਹੋਰਾਂ ਨਾਲ ਕੰਟੈਕਟ ਕਰ ਸਕਦਾ ਹੈਗਾ। ਬਾਈ ਹੋਰਾਂ ਨੇ ਨੰਬਰ ਦੱਸਤਾ ਹੈਗਾ ਆਪਣਾ, ਤਾਂ ਇਸ ਨੰਬਰ ਤੇ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਬਹੁਤ ਧੰਨਵਾਦ ਵੀਰੇ।
ਠੀਕ।